ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ 'ਚ, ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ। ਮੈਡਮ ਜੀ ਆਪ ਆਏ ਆ। ਫਾਇਰ ਬ੍ਰਿਗੇਡ ਵੀ ਸੁੱਤੀ ਰਹੀ ਆਪਣੇ ਖੇਤ 'ਚ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ।
ਆ ਦੱਸੇ।
ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ, ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹੜੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ,
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰਾਂਗੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ,
ਜੋ
ਠੇਕੇ ਤੇ ਜ਼ਮੀਨ ਆ ਜੀ।
ਇੱਕ ਮਿੰਟ, ਮੈਂ ਇੱਕ ਮਿੰਟ, ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। ਜੀ। ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ?
ਜੀ, ਜੀ।
ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜੇ
ਕਣਕ ਉੱਡ ਗਈ, ਉਦੋਂ ਉਦੋਂ
ਪਟਵਾਰੀ ਸਾਹਿਬ ਦੇ
ਮੈਡਮ, ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਹੈ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ
ਫਾਇਰ ਬ੍ਰਿਗੇਡ ਨੂੰ ਕਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ।
ਪੰਜ ਨੰਬਰ ਕੁਆਟਰ ਦੇ।